ਦੇ ਵਿੱਚ ਦਾਤਾਂ ਦੇ ਨਾਲ ਮੁੰਡੇ ਫੜੇ ਗਏ ਜੀ, ਤਿੰਨ ਮੁੰਡੇ ਫੜੇ ਗਏ। ਦੇਖ ਸਕਦੇ ਹੋ ਕਿ ਦਾਤ ਕਿਰਪਾਨਾਂ ਦੇ ਨਾਲ। ਤਸਵੀਰਾਂ ਦੇਖ ਸਕਦੇ ਹੋ ਇਸ ਵੇਲੇ ਜਲੰਧਰ ਦੀਆਂ ਸਾਂਝੀਆਂ ਕਰ ਰਹੇ ਹਾਂ। ਜਲੰਧਰ ਦੇ ਚੋਪੜਾ ਕਲੋਨੀ ਦੀਆਂ ਤਸਵੀਰਾਂ, ਜਿੱਥੇ ਕਿ ਦਾਤ ਕਿਰਪਾਨਾਂ ਲੈ ਕੇ ਜਿਹੜੇ ਮੁੰਡੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀ। ਮੌਕੇ ਦੇ ਤਿੰਨ ਮੁੰਡੇ ਫੜੇ ਗਏ ਜੀ, ਦੇਖ ਸਕਦੇ ਹੋ।
ਕੀ ਹੋਇਆ ਕੀ ਸੀਗਾ?
ਭਾਜੀ, ਮੈਨੂੰ ਹੁਣੇ ਫੋਨ ਆਇਆ ਕਿ ਚੋਪੜਾ ਕਲੋਨੀ ਮੰਦਿਰ ਦੇ ਬਾਹਰ ਚੋਰ ਫੜੇ ਹੋਏ ਨੇ, ਕਿਉਂਕਿ ਮੇਰੇ ਵੀਰ ਦੀ ਇਹਨਾਂ ਦੇ ਚੋਰੀ ਹੋਈ ਸੀ। ਇਹ ਭਾਜੀ ਆਪਣੇ ਖੜੇ ਨੇ। ਥੋੜੇ ਦਿਨ ਪਹਿਲੇ ਹੀ ਚੋਰੀਆਂ ਬਹੁਤ ਹੋ ਰਹੀਆਂ। ਇਹ ਬਾਤ ਇਹ ਲੋਕ ਦੇਖੋ, ਇਹ ਕਿੱਥੋਂ ਆਏ ਹੋ? ਕਿੱਥੋਂ ਆਏ ਹੋ?
ਸ਼ਿਵਨਗਰ ਤੋਂ।
ਕਿਹੜੀ ਜਗ੍ਹਾ ਤੋਂ?
ਛੇ ਨੰਬਰ ਗਲੀ, ਬਾਬ- ਅਹ, ਕੁਮਾਰ ਪ੍ਰੋਪਰਟੀ।
ਨਹੀਂ, ਸ਼ਿਵਨਗਰ ਤੋਂ ਤੁਸੀਂ ਇੱਥੇ ਕੀ ਕਰ ਰਹੇ ਹੋ?
ਕਿਹੜਾ ਸ਼ਿਵਨਗਰ?
ਨਾਗਰੇ ਫਾਟਕ ਦੇ।
ਨਹੀਂ, ਉਹ ਤੋਂ
ਨਾਗਰ, ਉੱਥੋਂ ਤੇ ਤੁਹਾਡੀ ਮਾਸੀ ਰਹਿੰਦੀ ਹੈ, ਭੂਆ?
ਮਾਤਾ। ਮੰਮੀ ਮੇਰੇ ਰਹਿੰਦੇ ਆ।
ਕਿਹੜੀ ਮਾਤਾ? ਕਿੱਥੇ?
ਸ਼ਿਵਨਗਰ।
ਤੇ ਇੱਥੇ ਕੀ ਕਰਨ ਆਏ ਹੋ?
ਇੱਥੇ ਭਾਈ ਘਰ ਚੱਲੇ ਸੀ।
ਕਿਹੜੇ ਭਾਜੀ ਘਰ?
ਉਹ ਰੱਜਤ ਭਾਈ ਦੇ ਘਰ।
ਇੱਥੋਂ
ਓਮਾਰ ਗਰੁੱਪ।
ਰਜਤ ਭਾਜੀ ਕਿਹੜਾ
ਤੁਹਾਨੂੰ ਫੜਿਆ ਕਿੱਦਾਂ ਗਏ?
ਓਮਾਰ ਗਰੁੱਪ।
ਰਜਤ ਕੌਣ ਹੈਗਾ?
ਇੱਕ ਮਿੰਟ, ਤੁਹਾਡੇ ਕੋਲ ਦਾਤ, ਇੱਕ ਮਿੰਟ, ਤੁਹਾਡੇ ਕੋਲ ਦਾਤ ਫੜਿਆ ਉਹਨਾਂ ਨੇ, ਕਿੱਦਾਂ ਫੜਿਆ?
ਦਾਤ ਕਿੰਦਾ ਹੈ?
ਦਾਤ ਭਾਈ ਜਾਂਦਾ।
ਇੱਧਰ ਮੂੰਹ ਕਰ।
ਇੱਧਰ ਮੂੰਹ ਕਰੋ।
ਇਹ ਉੱਤੇ ਇਹਨੇ ਪਤਾ ਨਹੀਂ ਕੁਛ ਕੀਤਾ ਭਾਈ ਹਰਕਤ। ਮੈਂ ਉੱਤੇ ਹੀ ਬੈਠਾ ਰਿਹਾ ਭਾਈ, ਮੈਂ ਨਹੀਂ ਹਿੱਲਿਆ।
ਨਹੀਂ, ਹਰਕਤ ਕੀ, ਚੋਰੀ ਕੀਤੀ ਸੀ?
ਕੀ ਹੋਇਆ ਕੀ ਸੀਗਾ? ਹੋਇਆ ਕੀ ਸੀਗਾ? ਦਾਤ ਕੀ? ਨਹੀਂ, ਦਾਤ ਕਿੱਥੇ ਲੈ ਕੇ ਘੁੰਮ ਰਹੇ ਤੁਸੀਂ ਰਾਤ ਨੂੰ?
ਕੀ ਹਰਕਤ ਕੀਤੀ?
ਦਾਤ ਲੈ ਕਿੱਥੇ ਘੁੰਮ ਰਹੇ ਸੀ ਰਾਤ ਨੂੰ ਇੰਨੀ?
ਨੇ ਨਾਲ ਹੀ ਗੱਡੀ ਰੁਕੀ ਭਾਈ, ਸਾਨੂੰ ਨਹੀਂ ਪਤਾ, ਕਹਿੰਦਾ ਦਾਤ ਫੜ।
ਨਹੀਂ, ਦਾਤ ਵਾਰਦਾਤ ਕਰਨ ਲਈ ਲੈ ਗਏ ਸੀ ਦਾਤ?
ਫੜਿਆ ਦਾਤ ਇਹਨੇ।
ਕਸਮ ਲੱਗੇ ਭਾਈ।
ਨਹੀਂ ਨਹੀਂ
ਇਹਨੇ ਬਣਾ ਮੈਂ ਆਇਆ।
ਇਹ ਕੌਣ ਆ?
ਮੇਰੀ ਗੱਲ ਸੁਣੋ, ਮੈਂ ਭਾਈ।
ਕੀ ਨਾਮ ਕੀ ਆਪਣਾ? ਕੀ ਨਾਮ?
ਵੱਡੇ ਭਾਈ, ਮੈਂ ਆਇਆ ਬੰਦਾ ਵਾ ਭਾਈ।
ਕੀ ਨਾਮ ਕੀ ਹੈ?
ਮੇਰਾ ਭਾਈ ਨੰਨੀ।
ਕਿੱਥੋਂ ਆਏ ਹੋ?
ਚੈਨੀ
ਨਹੀਂ, ਦਾਤ ਦਾਤ ਲੈ ਕੇ ਕਰ ਰਹੇ ਸੀ ਰਾਤੀ? ਨਹੀਂ, ਰਾਤੀ ਦਾਤ ਲੈ ਕੇ ਕਰਦੇ ਪਏ ਸੀ ਆਪਾਂ?
ਮੈਂ ਭਾਈ ਜਾ ਰਿਹਾ, ਮੈਨੂੰ ਨਹੀਂ ਪਤਾ ਇਹਨਾਂ ਦਾ।
ਨਹੀਂ, ਦਾਤ ਕਿਉਂ ਲਾਇਆ ਸੀਗਾ? ਨਹੀਂ, ਦਾਤ ਦਾਤ ਲਾਉਣ ਦਾ ਕੀ ਮਤਲਬ ਹੈ?
ਮੇਰਾ ਵਿਆਹ ਹੋਇਆ ਪਿਆ ਭਾਈ, ਮੈਨੂੰ ਤੇ ਪਤਾ ਵੀ ਹੈ ਨਹੀਂ।
ਨਹੀਂ, ਚੈਨ ਚੈਨ ਕਿਹਦੀ ਖੋ ਰਹੇ ਸੀ?
ਚੈਨ ਤੇ ਕੀ ਦੀ ਵੀ ਨਹੀਂ ਭਾਈ ਗੋਤੀ ਹੈਗੀ ਯਾਰ। ਇਹਨੇ ਹਰਕਤ ਕੀਤੀ ਏ ਭਾਈ ਨੂੰ ਲੱਗਾ ਕਿ ਡੰਡਾ ਮਾਰਨ ਨੂੰ ਉੱਤੇ ਲੱਗਾ। ਨਹੀਂ ਭਾਈ, ਆਪਾਂ ਨਹੀਂ ਭਾਈ, ਮੈਂ ਬੈਠਾ ਰਿਹਾ ਭਾਈ।
ਕੀ ਹੋਇਆ ਕੀ ਸੀਗਾ ਭਾਜੀ?
ਭਾਜੀ, ਹੋਇਆ
ਹੋਇਆ ਕੀ ਭਾਜੀ? ਹੈ ਨਾਂ ਕੀ ਭਾਈ ਆਪਣਾ?
ਭਾਈ, ਮੇਰਾ ਨਾਮ ਵਿਕਾਸ ਹੈਗਾ। ਮੈਂ ਬੈਕ ਸਾਈਡ ਰਹਿੰਦਾ। ਮੈਂ ਖਾਣਾ ਖਾ ਕੇ ਬਾਹਰ ਨਿਕਲਿਆ, ਰੋਟੀ ਖਾ ਕੇ ਮੈਂ ਬਾਹਰ ਸੈਰ ਕਰਦਾ ਇੱਥੋਂ ਨਿਕਲਿਆ ਮੈਂ ਗਲੀ ਚੋਂ ਬਾਹਰ ਹੱਲੇ।
ਅੱਛਾ ਜੀ।
ਮੈਨੂੰ ਨਹੀਂ ਪਤਾ ਇਹ ਮੇਰੇ ਚਾਚੇ ਦਾ ਮੁੰਡਾ ਮੇਰੇ ਅੱਗੇ ਅੱਗੇ ਜਾ ਰਿਹਾ।
ਠੀਕ ਹੈ ਜੀ।
ਮੈਂ ਪਿੱਛੇ ਪਿੱਛੇ ਸੈਰ ਕਰਦਾ ਜਾ ਰਿਹਾ ਵਾਂ। ਇਹ ਤਿੰਨ ਮੁੰਡੇ ਬਾਈਕ ਤੇ ਆਏ ਨੇ। ਇਹ ਪਿਛਲੇ ਨੇ ਜਿਹੜਾ ਵਿੱਚ ਘਰ ਹੈਗਾ, ਪਿਛਲੇ ਜਿਹੜਾ ਹੈਗਾ, ਇਹਨੇ ਮੇਰੇ ਫੋਨ ਖੋਲਣ ਦੀ ਕੋਸ਼ਿਸ਼ ਕੀਤੀ।
ਕਿਹਨੇ?
ਇਹ ਮੁੰਡੇ ਨੇ ਭਾਈ, ਇਹ ਮੁੰਡੇ ਨੇ।
ਇਹ ਮੁੰਡੇ ਨੇ।
ਦਾਤ ਕਿੱਦਾਂ
ਦਾ- ਜਦੋਂ ਮੈਂ ਨਾ- ਜਦੋਂ ਮੇਰੇ ਚਾਚੇ ਨੇ ਮੁੰਡੇ ਨੇ ਇਹਨਾਂ ਦੇ ਗੱਡੀ ਖਿਲਾਰ ਛੜੀ, ਇਹ ਪਿਛਲੇ ਨੇ ਦਾਤ ਕੱਢਿਆ।
ਆਪਾਂ ਗੱਡੀ ਲਾ ਲਈ ਭਾਈ ਅੱਗੇ।
ਉਹਦਾ ਸਾਈਡ ਤੇ ਬੈਠਾ, ਇਹਨੇ ਇਹਨੇ ਦਾਤ ਮਾਰਨ ਦੀ ਕੋਸ਼ਿਸ਼ ਕੀਤੀ। ਦੋ ਮਿੰਟ ਚੁੱਪ। ਇਹਨੇ ਦਾਤ ਮਾਰਨ ਦੀ ਕੋਸ਼ਿਸ਼ ਕੀਤੀ, ਇਹ ਚਾਚੇ ਦੇ ਮੁੰਡੇ ਨੇ ਆਂਦੇ ਇਹਨੂੰ ਫੜ ਲਿਆ। ਠੀਕ ਹੈ, ਨਾਲ ਹੀ ਮੈਂ ਰੋਲਾ ਪਾਤਾ, ਭਾਜੀ ਮੇਰਾ ਮੋਬਾਈਲ ਖੋਹਣ ਲੱਗੇ ਸੀ। ਠੀਕ ਹੈ, ਨਾਲ ਹੀ ਇਹ।